ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਤਿੰਨ ਟ੍ਰਿਕ ਲੈ ਕੇ ਆਏ। ਆਓ ਸਭ ਤੋਂ ਪਹਿਲਾਂ ਪਹਿਲੀ ਟ੍ਰਿਕ ਬਾਰੇ ਗੱਲ ਕਰਦੇ ਹਾਂ। ਜਦ ਆਪਾਂ ਇਸ ਤਰ੍ਹਾਂ ਦੀ ਟਿਊਬ ਲੈ ਕੇ ਆਉਂਦੇ ਹਾਂ ਤਾਂ ਉਸ ਨੂੰ ਖੋਲ੍ਹਣਾ ਹੁੰਦਾ, ਉਸ ਦੇ ਲਈ ਆਪਾਂ ਨੂੰ ਕੋਈ ਤਿੱਖੀ ਚੀਜ਼ ਲੱਭਣੀ ਪੈਂਦੀ ਆ। ਪਰ ਤੁਸੀਂ ਦੇਖੋਗੇ ਇਸ ਢੱਕਣ ਦੀ ਬੈਕ ਸਾਈਡ ਇੱਕ ਤਿੱਖੀ ਜਿਹੀ ਬਣੀ ਹੁੰਦੀ ਆ ਚੀਜ਼। ਜਦ ਇਸ ਦੇ ਉੱਪਰ ਢੱਕਣ ਲਗਾ ਦਿੰਦੇ ਹਾਂ ਤਾਂ ਛੇਕ ਬਹੁਤ ਸੌਖਾ ਨਿਕਲ ਆਉਂਦਾ ਹੈ। ਦੇਖੋ, ਤੁਹਾਨੂੰ ਨੱਪ ਕੇ ਦਿਖਾਉਂਦੇ ਹਾਂ, ਜਿਹੜੀ ਇਸ ਦੇ ਵਿੱਚ ਕਰੀਮ ਆ ਉਹ ਬਾਹਰ ਨਿਕਲ ਰਹੀ ਆ। ਦੋਸਤੋ, ਹੁਣ ਆਓ ਤੁਹਾਨੂੰ ਦੂਸਰੀ ਟ੍ਰਿਕ ਬਾਰੇ ਦੱਸਦੇ ਹਾਂ। ਕੀ ਹੁੰਦਾ ਕਿ ਜਦ ਆਪਣੀ ਫਰਿੱਜ ਗਰਮੀ ਜਾਂ ਠੰਡ ਵਿੱਚ ਸਹੀ ਨਹੀਂ ਚੱਲਦੀ, ਕਈ ਵਾਰ ਜ਼ਿਆਦਾ ਬਰਫ਼ ਬਣਾਉਂਦੀ ਜਾਂ ਘੱਟ ਬਣਾਉਂਦੀ ਆ, ਉਸ ਦੇ ਲਈ ਤੁਸੀਂ ਕੀ ਕਰਨਾ, ਇੱਕ ਤਾਂ ਫਰਿੱਜ ਵਿੱਚ ਉੱਪਰ ਫਰਿੱਜਰ ਦੇ ਹਮੇਸ਼ਾ ਪਾਣੀ ਰੱਖੋ ਤਾਂ ਜੋ ਬਰਫ਼ ਇਸ ਵਿੱਚ ਰਵੇ। ਇਸ ਦੇ ਨਾਲ ਕੀ ਹੁੰਦਾ ਕਿ ਇੱਕ ਤਾਂ ਫਰਿੱਜ ਦਾ ਟੈਂਪਰੇਚਰ ਮੇਨਟੇਨ ਰਹਿੰਦਾ, ਜਿਸ ਦੇ ਕਾਰਨ ਫਰਿੱਜ ਵਿੱਚ ਕੋਈ ਗੈਸ ਖਤਮ ਹੋਣ ਦਾ ਵੀ ਖਤਰਾ ਨਹੀਂ ਹੁੰਦਾ ਅਤੇ ਫਰਿੱਜ ਵੱਧ ਤੋਂ ਵੱਧ ਟਾਈਮ ਠੰਡੀ ਰਹਿੰਦੀ ਹੈ। ਅਤੇ ਦੂਸਰੀ ਇਹ ਹੈ ਕਿ ਇਸ ਦੇ ਵਿੱਚ ਜਿਹੜਾ ਸਾਈਡ 'ਤੇ ਬਟਨ ਲੱਗਿਆ ਹੁੰਦਾ, ਇਹ ਮੌਸਮ ਦੇ ਹਿਸਾਬ ਨਾਲ ਇਸ ਨੂੰ ਬਦਲਦੇ ਰਹਿਣਾ ਚਾਹੀਦਾ ਹੈ। ਜੇਕਰ ਗਰਮੀ ਆ ਤਾਂ ਇਸ ਨੂੰ ਘੁਮਾ ਕੇ ਉਸ ਗਰਮੀ ਵਾਲੀ ਜਗ੍ਹਾ 'ਤੇ ਕਰ ਦਿਓ, ਜੇਕਰ ਠੰਡ ਆ ਤਾਂ ਉਸ ਜਗ੍ਹਾ 'ਤੇ ਕਰ ਦਿਓ। ਇਸ ਹਿਸਾਬ ਨਾਲ ਤੁਸੀਂ ਘੁਮਾਓਗੇ ਤਾਂ ਇਹ ਬਰਫ਼ ਉਸੇ ਹਿਸਾਬ ਨਾਲ ਹੀ ਬਣਾਏਗੀ ਜਿਸ ਹਿਸਾਬ ਨਾਲ ਤੁਸੀਂ ਇਸ ਨੂੰ ਸਿਲੈਕਟ ਕੀਤਾ ਹੋਇਆ ਹੈ। ਹੁਣ ਗਰਮੀ ਚੱਲ ਰਹੀ ਹੈ, ਮੈਂ ਇਸ ਨੂੰ ਗਰਮੀਆਂ ਵਾਲੀ ਜਗ੍ਹਾ ਦੇ ਉੱਪਰ ਕਰ ਦਿੰਦੀ ਹਾਂ। ਮੈਂ ਇਸ ਬਟਨ ਨੂੰ ਘੁਮਾ ਕੇ ਵਿੰਟਰ ਦੇ ਉੱਪਰ ਕਰ ਦਿੱਤਾ ਹੈ। ਤੁਸੀਂ ਵੀ ਇਸ ਟ੍ਰਿਕ ਨੂੰ ਜ਼ਰੂਰ ਘਰ ਵਿੱਚ ਵਰਤਿਓ। ਇਹ ਅਜਿਹਾ ਕਰਨਾ, ਇੱਕ ਤਾਂ ਤੁਹਾਡੀ ਫਰਿੱਜ ਨਾ ਜ਼ਿਆਦਾ ਬਰਫ਼ ਬਣਾਏਗੀ ਨਾ ਹੀ ਘੱਟ, ਜਿੰਨੀ ਤੁਹਾਨੂੰ ਲੋੜ ਆ ਉਸੇ ਹਿਸਾਬ ਨਾਲ ਇਹ ਬਰਫ਼ ਜਮਾਵੇਗੀ। ਦੋਸਤੋ, ਤੁਹਾਨੂੰ ਇਹ ਟ੍ਰਿਕ ਕਿਵੇਂ ਦੀ ਲੱਗੀ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅਤੇ ਘਰ ਵਿੱਚ ਇਹ ਟ੍ਰਿਕ ਨੂੰ ਇੱਕ ਵਾਰ ਜ਼ਰੂਰ ਵਰਤਿਓ। ਆਓ ਤੁਹਾਨੂੰ ਹੁਣ ਤੀਸਰੀ ਤੇ ਲਾਸਟ ਟ੍ਰਿਕ ਬਾਰੇ ਦੱਸਦੇ ਹਾਂ। ਜਦ ਆਪਾਂ ਕਰੇਲੇ ਬਣਾਉਂਦੇ ਹਾਂ ਤਾਂ ਉਹ ਕੁਛ ਹੀ ਟਾਈਮ ਬਾਅਦ ਨਰਮ ਜਿਹੇ ਹੋਣ ਲੱਗ ਜਾਂਦੇ ਨੇ। ਇਸ ਟ੍ਰਿਕ ਨਾਲ ਤੁਹਾਡੇ ਕਰੇਲੇ ਕਦੇ ਵੀ ਨਰਮ ਨਹੀਂ ਹੋਣਗੇ। ਉਸ ਦੇ ਲਈ ਤੁਸੀਂ ਕੀ ਕਰਨਾ ਕਿ ਇੱਕ ਲੈਣਾ ਸਿਲਵਰ ਪੇਪਰ ਅਤੇ ਉਸ ਦੇ ਵਿੱਚ ਇਹਨਾਂ ਕਰੇਲਿਆਂ ਨੂੰ ਪਾ ਕੇ ਚੰਗੀ ਤਰ੍ਹਾਂ ਕਵਰ ਕਰਕੇ ਰੱਖ ਦਿਓ। ਅਤੇ ਜੇਕਰ ਤੁਹਾਡੇ ਘਰ ਸਿਲਵਰ ਪੇਪਰ ਨਹੀਂ ਹੈਗਾ ਤਾਂ ਤੁਸੀਂ ਕਿਸੇ ਡੱਬੀ ਵਿੱਚ ਪਾ ਦਿਓ, ਉੱਪਰੋਂ ਡੱਬੀ ਨੂੰ ਚੰਗੀ ਤਰ੍ਹਾਂ ਢੱਕਣ ਲਗਾ ਦਿਓ ਤਾਂ ਜੋ ਇਸ ਦੇ ਵਿੱਚ ਜਰਾ ਜਿੰਨੀ ਵੀ ਹਵਾ ਨਾ ਪਵੇ। ਹਵਾ ਪੈਣ ਨਾਲ ਹੀ ਇਹ ਜ਼ਿਆਦਾ ਨਰਮ ਜਿਹੇ ਹੋ ਜਾਂਦੇ ਨੇ ਅਤੇ ਕੁਰਕੁਰੇ ਨਹੀਂ ਰਹਿੰਦੇਗੇ। ਦੋਸਤੋ, ਤੁਹਾਨੂੰ ਇਹਨਾਂ ਤਿੰਨਾਂ ਵਿੱਚੋਂ ਕਿਹੜੀ ਟ੍ਰਿਕ ਵਧੀਆ ਲੱਗੀ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।